ਇਹ ਲਗਭਗ ਤਿੰਨ ਪਿੰਡਾਂ ਦੀ ਸਵਾਰੀ ਇਹਦੇ ਉੱਤੇ ਉਤਰਦੀ ਹੈ ਜੀ, mojowal, madewas ਤੇ ਛਾਜਲਾ। ਤੇ ਅਸੀਂ ਇਹਦਾ ਹੋਰ ਵੀ ਇਹਨੂੰ ਸਜਾਵਟ ਬਣਾਉਣਾ ਚਾਹੁੰਦੇ ਹਾਂ ਤੇ ਇਹਦੇ ਆਲੇ ਦੁਆਲੇ ਜੰਗਲਾ ਲਾਉਣਾ ਚਾਹੁੰਦੇ ਹਾਂ ਤੇ ਲੋਕਟ।
ਹਾਂਜੀ ਮਾਤਾ ਜੀ, ਇਹ ਬੱਸ ਸਟੈਂਡ ਬਣ ਰਿਹਾ ਜੀ, ਕੀ ਕਹੋਗੇ ਇਹਦੇ ਬਾਰੇ?
ਇਹਦੇ ਬਾਰੇ ਅਸੀਂ ਬਹੁਤ ਵਧੀਆ ਕਹਾਂਗੇ ਵੀ ਜਿਹੜਾ ਸਰਪੰਚ ਸਾਹਿਬ ਨੇ ਹੁਣ ਬਣੇ ਨੇ, ਉਹਨਾਂ ਨੇ ਛਾਜਲੇ ਦਾ ਅੱਡਾ ਬਣਵਾਇਆ। ਅਸੀਂ ਮੀਂਹ ਹਨੇਰੀਆਂ ਦੇ ਵਿੱਚ ਬਹੁਤ ਤੰਗ ਹੁੰਦੇ ਸੀ, ਬਿਲਡਿੰਗ ਬਹੁਤ ਪੁਰਾਣੀ ਸੀ, ਸਾਨੂੰ ਇੰਝ ਵੀ ਡਰ ਲੱਗਦਾ ਸੀ ਵੀ ਉੱਪਰ ਵੀ ਨਾ ਡਿੱਗ ਜੇ, ਪਰ ਸਾਨੂੰ ਖੜਨਾ ਵੀ ਮਜਬੂਰ ਪੈਂਦਾ ਸੀ ਉਸ ਨੀਚੇ। ਹੁਣ ਅਸੀਂ ਇਸ ਸਹੂਲਤ ਨੂੰ ਬਹੁਤ ਹੀ ਵਧੀਆ ਢੰਗ ਦੇ ਨਾਲ ਅੱਗੇ ਪੇਸ਼ ਕਰਾਂਗੇ।
ਸਰਪੰਚ ਸਾਹਿਬ ਦਾ ਬਹੁਤ ਧੰਨਵਾਦ ਹੈ।
ਹਾਂ, ਉਹਨਾਂ ਦਾ ਬਹੁਤ ਧੰਨਵਾਦ ਹੈ।
ਹਾਂਜੀ ਬੇਬੇ ਜੀ, ਇਹ ਜੋ ਬੱਸ ਸਟੈਂਡ ਬਣ ਰਿਹਾ ਹੈਗਾ ਵੀ ਬਹੁਤ ਵਧੀਆ ਕੰਮ ਹੋ ਰਿਹਾ ਜੀ।
ਹਾਂ, ਵਧੀਆ ਬਣਦਾ ਰਿਹਾ ਜੀ।
ਧੰਨਵਾਦ ਕਰਦੇ ਹੋ ਤੁਸੀਂ?
ਧੰਨਵਾਦ।
ਇਹ ਪਿੰਡ ਛਾਜਲਾ ਜੀ, ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜਾ ਸਰਕਾਰ ਦੇ ਵਿੱਚੋਂ ਗਰਾਂਟ ਲੈ ਕੇ ਇੱਥੇ ਤਿੰਨ ਪਿੰਡਾਂ ਦਾ ਛਾਜਲਾ ਅੱਡਾ ਹੈ, mojowal, madewas, ਮੇਨ ਛਾਜਲਾ ਆ ਗਿਆ ਜੀ। ਸਰਪੰਚ ਦਾ ਧੰਨਵਾਦ, ਸਰਪੰਚ ਸਾਹਿਬ ਨੇ ਗਰਾਂਟ ਲੈ ਕੇ ਨਵਾਂ ਅੱਡਾ ਦਾ ਸਰਬਤ ਕਰਿਆ। ਧੰਨਵਾਦ ਸਰਪੰਚ ਸਾਹਿਬ ਦਾ।
ਇਹ ਜੀ ਪਹਿਲਾਂ ਜੋ ਪੁਰਾਣਾ ਬੱਸ ਅੱਡਾ ਸੀ ਆਪਣਾ, 1976 ਵਿੱਚ ਬਣਿਆ ਸੀਗਾ ਤੇ ਲਗਭਗ 48 ਸਾਲ ਬਾਅਦ ਇਹ ਦੁਬਾਰੇ ਹੁਣ ਬਣਨ ਜਾ ਰਿਹਾ ਤੇ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਤੇ ਤਪਿੰਦਰ ਸਿੰਘ ਸੋਹੀ, ਉਹਨਾਂ ਦੇ ਯਤਨਾਂ ਸਦਕਾ ਤੇ ਉਹਨਾਂ ਨੇ ਸਾਨੂੰ ਗ੍ਰਾਂਟ ਦਿੱਤੀ ਤੇ ਸਾਡੀ ਪੰਚਾਇਤ ਸਰਪੰਚ ਸਾਹਿਬ ਦੇ ਵੱਲੋਂ ਪਹਿਲਾ ਕੰਮ ਹੀ ਇਹ ਸਟਾਰਟ ਕੀਤਾ ਜਾ ਰਿਹਾ ਹੈਗਾ। ਇਹਦੀ ਸੁਵਿਧਾ ਸਾਨੂੰ ਬਹੁਤ, ਪਹਿਲਾਂ ਜੋ ਬੀਬੀਆਂ ਨੇ ਉਹਨਾਂ ਨੂੰ ਕਿੱਲਤ ਆਉਂਦੀ ਸੀ ਮੀਂਹ ਕਣੀ ਵਿੱਚ ਲੈਟਰਿੰਗ ਬਾਥਰੂਮ ਵਗੈਰਾ ਦੇ, ਉਹਦੇ ਮੱਦੇਨਜ਼ਰ ਅਸੀਂ ਇਸ ਨੂੰ ਦੁਬਾਰਾ ਹੁਣ ਵਧੀਆ ਦਿੱਖ ਦੇ ਕੇ ਬਣਾ ਰਹੇ ਹਾਂਗੇ ਤੇ ਇਹਦੇ ਆਲੇ ਦੁਆਲੇ ਜੰਗਲਾ ਲਾ ਕੇ ਵਧੀਆ ਕੁਰਸੀਆਂ ਕਰਸੀਆਂ ਰੱਖ ਕੇ ਪੂਰੀ ਸੋਹਣੀ ਦਿੱਖ ਬਣਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਬਾਕੀ ਸਾਨੂੰ ਜੋ ਹੋਰ ਵੀ ਸੁਵਿਧਾ ਹੋਈ ਮੰਤਰੀ ਸਾਹਿਬ ਵੱਲੋਂ, ਸਾਨੂੰ ਕੋਈ ਚੱਕਰ ਨਹੀਂ, ਉਹ ਕਹਿੰਦੇ ਵੀ ਜੋ ਮਰਜ਼ੀ ਦੱਸਿਓ। ਅਸੀਂ ਬਹੁਤ ਬਹੁਤ ਧੰਨਵਾਦ ਫਿਰ ਤੋਂ ਪੰਚਾਇਤ ਵੱਲੋਂ ਤੇ ਅਸੀਂ ਆਪਣੀ ਪਾਰਟੀ ਵੱਲੋਂ ਮੰਤਰੀ ਸਾਹਿਬ ਦਾ, ਸੋਹੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ ਜੀ।
ਹਾਂਜੀ ਲਾਲੀ ਜੀ, ਕੀ ਕੀ ਸੁਵਿਧਾਵਾਂ ਦੇਣ ਜਾ ਰਹੇ ਹੋ ਬੱਸ ਸਟੈਂਡ ਤੇ?
ਇਹਦੇ ਵਿੱਚ ਅਸੀਂ ਦੇਖ ਲਓ ਜੀ, ਆਪਣੇ ਲੇਡੀਜ਼ ਜੈਂਟਸ ਬਾਥਰੂਮ ਵਗੈਰਾ ਬਣ ਰਹੇ ਨੇ, ਵੱਖੋ ਵੱਖਰੇ ਅਸੀਂ ਬਣਾਏ ਨੇਗੇ ਤੇ ਵਧੀਆ ਇਹਦੇ ਆਲੇ ਦੁਆਲੇ ਚੌਂਤਰਾ ਲਾ ਕੇ ਟੂਟੀ, ਪਾਣੀ ਦਾ, ਵਾਟਰ ਕੂਲਰ ਦਾ, ਲਾਈਟ, ਪੱਖੇ ਸਾਡੇ ਵੱਲੋਂ ਲੈਸ ਕਰੀਏ ਸਹੂਲਤਾਂ ਨਾਲ। ਤੇ ਬਾਕੀ ਸਾਰੇ ਨਗਰ ਪੰਚਾਇਤ ਦਾ ਅਸੀਂ ਧੰਨਵਾਦ ਕਰਦੇ ਹਾਂ ਸਾਡੀ ਦਾ ਵੀ ਇਹਨਾਂ ਨੇ ਜਿਹੜਾ ਪਹਿਲਾ ਕੰਮ ਇੱਥੋਂ ਸਟਾਰਟ ਕੀਤਾ, ਜੋ ਕਿ 48 ਸਾਲਾਂ ਤੋਂ ਲਟਕ ਰਿਹਾ ਸੀ। ਤੇ ਮੰਤਰੀ ਹਰਪਾਲ ਸਿੰਘ ਚੀਮਾ ਜੀ ਦਾ ਧੰਨਵਾਦ, ਸੋਹੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਵੀ ਸਾਡੇ ਥੋੜ੍ਹਾ ਜਿਹਾ ਅਪੀਲ ਕਰੇ ਤੇ ਉਹਨਾਂ ਨੇ ਪੈਸੇ ਪਾ ਕੇ ਸਾਡਾ ਕੰਮ ਸਟਾਰਟ ਕਰਾਇਆ। ਤੇ ਬਾਕੀ ਹੁਣ ਅੱਜ ਲੈਂਟਰ ਪੈ ਰਿਹਾ ਜੀ, ਹੌਲੀ ਹੌਲੀ ਇਹਨੂੰ ਤਿਆਰ ਕਰ ਦਾਂਗੇ।
ਹਾਂਜੀ, ਆਪਣੇ ਪਿੰਡ ਬੱਸ ਸਟੈਂਡ ਬਣ ਰਿਹਾ ਹੈਗਾ ਛਾਜਲੇ ਦਾ, ਇਹ ਕੀ ਕਹੋਗੇ ਇਹਦੇ ਬਾਰੇ, ਕਿੰਨੀ ਕੁ ਸੁਵਿਧਾ ਕੀ ਆਪਾਂ ਨੂੰ ਆਮ ਲੋਕਾਂ ਨੂੰ ਹੋਈ?
ਇਹ ਬਹੁਤ ਸੁਵਿਧਾ ਹੋਈ ਹੈ ਜੀ, ਬਹੁਤ ਵਧੀਆ ਕੰਮ ਹੋਇਆ, ਸ਼ਲਾਘਾਯੋਗ ਕੰਮ ਹੈ ਇਹ। ਧੰਨਵਾਦ ਹੈ ਪੰਜਾਬ ਸਰਕਾਰ ਤੇ ਤੇ ਗ੍ਰਾਮ ਪੰਚਾਇਤ ਪਿੰਡ ਛਾਜਲਾ ਦੇ ਧੰਨਵਾਦ, ਬਹੁਤ ਵਧੀਆ ਉਪਰਾਲਾ ਕੀਤਾ ਹੈ। ਕਈ ਸਾਲਾਂ ਤੋਂ ਇਸ ਦੇ ਪਿੱਛੇ ਪਏ ਹੋਏ ਸੀ, ਪਿਛਲੀ ਸਰਕਾਰਾਂ ਨੇ ਵੀ ਕੁਝ ਨਹੀਂ ਕੀਤਾ। ਇਸ ਸਰਪੰਚ ਨੇ, ਜਗਤਾਰ ਸਿੰਘ ਸਨ ਆਫ ਜਵਾਲਾ ਸਿੰਘ ਨੇ ਉਪਰਾਲਾ ਕਰਕੇ, ਨਾਲ ਰਾਜ ਮੈਂਬਰ ਤੇ ਹੋਰ ਤਕਰੀਬਨ ਸਾਰੀ ਹੀ ਪੰਚਾਇਤ ਨੇ ਉਪਰਾਲਾ ਕਰਕੇ ਬਹੁਤ ਹੀ ਵਧੀਆ ਸ਼ਲਾਘਾਯੋਗ ਕੰਮ ਕੀਤਾ ਹੈ। ਬਹੁਤ ਬਹੁਤ ਧੰਨਵਾਦ ਜੀ।
ਇਹ ਸਾਡੇ ਜੋ ਪੰਚਾਇਤ ਦੀ ਕਾਰਜਕਾਰੀ 'ਚ ਪਹਿਲਾ ਹੀ ਕੰਮ ਅਸੀਂ ਬੱਸ ਸਟੈਂਡ ਦਾ ਚਲਾਇਆ ਸੀ। ਇਹਦਾ ਅਸੀਂ ਬਹੁਤ ਹਰਪਾਲ ਸਿੰਘ ਚੀਮਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਰਦਾਰ ਤਪਿੰਦਰਜੀਤ ਸਿੰਘ ਸੋਹੀ ਜੀ ਦਾ, ਜੋ ਕਿ ਸਾਨੂੰ ਪੂਰਾ ਸਹਿਯੋਗ ਦੇ ਰਹੇ ਨੇ ਸਾਰੀ ਹੀ ਨਗਰ ਪੰਚਾਇਤ ਨੂੰ। ਜੋ ਅਸੀਂ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਵੱਧ ਚੜ੍ਹ ਕੇ ਸਹਿਯੋਗ ਦੇਣਗੇ ਤਾਂ ਅਸੀਂ ਨਗਰ ਦਾ ਵੱਧ ਤੋਂ ਵੱਧ ਵਿਕਾਸ ਕਰ ਸਕਾਂਗੇ।
ਤੇ ਹੋਰ ਵੀ ਮੰਗ ਕਰਦੇ ਹੋ ਜੀ ਤੁਸੀਂ ਅੱਗੇ ਇਹਦੀ ਸਜਾਵਟ ਜਾਂ ਹੋਰ ਕੋਈ ਵਾਧਾ ਵਧਾਰਾ ਕਰਵਾਉਣ?
ਹਾਂ ਜੀ ਹਾਂ, ਇਹਦੇ ਅਸੀਂ ਆਲੇ ਦੁਆਲੇ ਲੋਕਟ ਪਾਉਣ ਦੀ ਤੇ ਹੋਰ ਸਜਾਵਟ ਕਰਨ ਦੀ ਹੋਰ ਵੀ ਮੰਗ ਰੱਖਦੇ ਹਾਂ ਮੰਤਰੀ ਸਾਹਿਬ ਤੋਂ ਵੀ ਜਿੰਨਾ ਕੁ ਸਾਡਾ ਹੋ ਸਕਿਆ ਸਹਿਯੋਗ ਦੇਣ।
ਜਾਣੀ ਇਹਦੀ ਦਿੱਖ ਦੇ ਵਿੱਚ ਸੁਧਾਰ ਕਰੋਗੇ ਹੋਰ?
ਹਾਂ ਜੀ ਹਾਂ। ਇਹ ਲਗਭਗ ਤਿੰਨ ਪਿੰਡਾਂ ਦੀ ਸਵਾਰੀ ਇਹਦੇ ਉੱਤੇ ਉਤਰਦੀ ਹੈ ਜੀ, ਮੋਜੋਵਾਲ, ਮੇਦਿਆਸ ਤੇ ਛਾਜਲਾ। ਤੇ ਅਸੀਂ ਇਹਦਾ ਹੋਰ ਵੀ ਇਹਨੂੰ ਸਜਾਵਟ ਬਣਾਉਣਾ ਚਾਹੁੰਦੇ ਹਾਂ ਤੇ ਇਹਦੇ ਆਲੇ ਦੁਆਲੇ ਜੰਗਲਾ ਲਾਉਣਾ ਚਾਹੁੰਦੇ ਹਾਂ ਤੇ ਲੋਕਟ ਪਾਉਣੀ ਚਾਹੁੰਦੇ ਹਾਂ ਤੇ ਲਾਈਟਾਂ ਲੂਟਾਂ ਦਾ ਵਗੈਰਾ ਪੂਰਾ ਪ੍ਰਬੰਧ ਕਰਕੇ ਤੇ ਪਾਣੀ ਦਾ ਪ੍ਰਬੰਧ ਬਕਾਇਦਾ, ਲੈਟਰਿੰਗ ਬਾਥਰੂਮ, ਜੋ ਕਿ ਲੇਡੀਜ਼ ਨੂੰ ਤੇ ਜੈਂਟਸ ਨੂੰ ਕੋਈ ਪ੍ਰੋਬਲਮ ਨਾ ਆਵੇ ਉਰੇ।
ਲਾਈਟਾਂ ਵਾਟਰ ਕੂਲਰ।
ਵਾਟਰ ਕੂਲਰ ਦੀ ਵੀ ਇਹਦੇ ਉਹ ਰੱਖਾਂਗੇ ਤੇ ਮੋਟਰ ਲਵਾਉਣ ਦੀ ਵੀ ਇਹ 'ਚ ਸੋਚ ਰਿਹਾ ਵੀ ਇੱਕ ਪਾਣੀ ਵਾਸਤੇ ਮੋਟਰ ਵੀ ਲਗਾਈ ਜਾਵੇ। ਤੇ ਕਰਕੇ ਮੰਤਰੀ ਸਾਹਿਬ ਨੂੰ ਕਹਿੰਦੇ ਵੀ ਪੂਰੇ ਤੋਂ ਪੂਰਾ ਸਹਿਯੋਗ ਦੇਣ ਸਾਡਾ।
ਤੁਸੀਂ ਦੇਖ ਰਹੇ ਹੋ ਜੀ ਛਾਜਲਾ, ਜੋ ਕਿ ਲੈਂਟਰ ਪੈ ਰਹੇ ਨੇ ਬੱਸ ਸਟੈਂਡ ਛਾਜਲਾ ਦੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ, ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂਗੇ, ਜੋ ਕਿ ਬਹੁਤ ਵਧੀਆ ਉਪਰਾਲਾ ਪੰਚਾਇਤ ਦਾ ਤੇ ਪੰਜਾਬ ਸਰਕਾਰ ਦਾ। ਸਰਦਾਰ ਹਰਪਾਲ ਸਿੰਘ ਚੀਮਾ ਜੀ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਹੈਗਾ। ਬੱਸ ਸਟੈਂਡ ਬਣ ਰਿਹਾ ਛਾਜਲੇ ਦਾ, ਜੋ ਕਿ ਚਿਰਾਂ ਤੋਂ ਮੰਗ ਸੀ, ਲਗਭਗ 48 ਸਾਲਾਂ ਤੋਂ ਇਸ ਦੀ ਮੰਗ ਸੀ, ਜੋ ਕਿ ਅੱਜ ਪੂਰੀ ਹੋਣ ਜਾ ਰਹੀ ਆ। ਤਸਵੀਰਾਂ ਦੇਖ ਲਓ ਤੁਸੀਂ ਪਿੰਡ ਛਾਜਲਾ ਤੋਂ।